ਹੂੰ।
ਤੇ ਇਸ ਕਰਕੇ ਦੂਜੇ ਆਏ ਨਹੀਂ। ਉਹਨਾਂ ਕਿਹਾ ਰੰਗਰੇਟਿਆਂ ਨੇ ਲਾਏ, ਰੰਗਰੇਟੇ ਵੇਖਣ, ਤਾਂ ਕਰਕੇ ਉਹ ਆਏ ਨਹੀਂ ਆ, ਕਿਉਂਕਿ ਇਹਨਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਜ਼ਹਿਰ ਹੀ ਇਹਨਾਂ ਰੰਗਰੇਟਾਂ ਦੇ ਪ੍ਰਤੀ।
ਹੂੰ।
ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਕਹਿਣੀ ਚਾਹਾਂਗਾ। ਬੜੇ ਬੜੇ ਮਹਾਨ ਸ਼ਹੀਦ ਹੋਏ ਨੇ, ਪੰਥ ਦੇ ਵਿੱਚ ਬੜੀਆਂ ਸੇਵਾਵਾਂ ਸਿੱਖਾਂ ਦੀਆਂ ਰਹੀਆਂ ਨੇ, ਪਰ ਸਾਰੇ ਜਿਹੜੇ ਸਿੱਖ ਨੇ ਉਹ ਗੁਰੂ ਦੇ ਚਰਨਾਂ ਤੱਕ ਹੀ ਸੀਮਿਤ ਰਹੇ ਨੇ, ਚਰਨਾਂ ਤੱਕ ਰਹੇ ਨੇ।
ਹੂੰ।
ਕੇਵਲ ਇੱਕ ਹੀ ਕਮਿਊਨਿਟੀ ਆ, ਉਹ ਰੰਗਰੇਟੇ, ਜਿਹੜੇ ਗੁਰੂ ਦੀ ਛਾਤੀ ਤੱਕ ਪਹੁੰਚੇ ਨੇ ਤੇ ਛਾਤੀ ਦੇ ਨਾਲ ਲਾ ਕੇ ਆਖਿਆ ਗੁਰੂ ਮਹਾਰਾਜ ਨੇ, ਰੰਗਰੇਟੇ ਗੁਰੂ ਕੇ ਬੇਟੇ। ਅਸਲ ਦੇ ਵਿੱਚ ਪਵਾੜਾ ਹੀ ਇਸੇ ਗੱਲ ਦਾ ਏ, ਜਿਹੜੀ ਗੱਲ ਤੋਂ ਇਹ ਸੜਦੇ ਨੇ, ਜਿਹੜੀ ਗੱਲ ਤੋਂ ਇਹ ਖਫਾ ਨੇ
ਹੂੰ। ਹੂੰ।
ਕਿ ਕਲਗੀ ਤੋੜ ਇਹਨਾਂ ਨੂੰ ਮਿਲ ਗਏ, ਧੌਂਸੇ ਨਗਾਰੇ ਇਹਨਾਂ ਨੂੰ ਮਿਲ ਗਏ, ਗੁਰੂ ਪੁੱਤਰ ਹੋਣ ਦਾ ਵਾਰ ਇਹਨਾਂ ਨੂੰ ਮਿਲ ਗਿਆ, ਸਾਰਾ ਕੁਝ ਤੇ ਇਹ ਲੈ ਗਏ।
ਬਾਬਾ ਜੀ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਇੱਕ ਗੱਲ ਹੋਰ ਆ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਬਾਬਾ ਜੀਵਨ ਸਿੰਘ ਜੀ ਲੈ ਕੇ ਆਉਂਦੇ ਨੇ, ਅੱਜ ਵੀ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਬਹੁਤ ਵੱਡਾ ਖਿਤਾਬ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ। ਪਰ ਜਦੋਂ ਕਿਤੇ ਰੰਗਰੇਟੇ ਗੁਰੂ ਕੇ ਬੇਟੇ ਦੀ ਗੱਲ ਆਉਣੀ ਹੁੰਦੀ ਹੈ, ਬਾਬਾ ਜੀਵਨ ਸਿੰਘ ਦੀ ਗੱਲ ਆਉਂਦੀ ਹੁੰਦੀ ਹੈ, ਇਹ ਉਹਨਾਂ ਦਾ ਅੱਜ ਵੀ ਪੁਰਾਣਾ ਨਾਂ ਜਿਹੜਾ ਬਾਬਾ ਜੈਤਾ ਜੀ, ਕਈ ਪ੍ਰਚਾਰਕ ਵੀ ਇਹੀ ਗੱਲ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਅੱਜ ਵੀ ਜਿਹੜਾ ਬਾਬਾ ਜੈਤਾ ਦੇ ਨਾਲ ਹੀ ਲੋਕ ਕਹਿੰਦੇ ਨੇ, ਬਾਬਾ ਜੀਵਨ ਸਿੰਘ ਕਹਿ ਕੇ ਵੀ ਇਹ ਪੁਕਾਰਦੇ।
ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹਾਂ, ਬਹਾਦਰ ਬਾਬਾ ਬਿਧੀ ਚੰਦ ਜੀ ਬਾਬਾ ਜੀਵਨ ਸਿੰਘ ਤੋਂ ਕਈ ਚਿਰ ਸਮਾਂ ਪਹਿਲਾਂ ਹੋਏ ਨੇ, ਠੀਕ ਹੈ ਜੀ। ਬਾਬਾ ਬਿਧੀ ਚੰਦ ਜੀ ਦੇ ਪਿੰਡ ਦਾ ਵੀ ਪਤਾ ਹੈ ਤੇ ਉਹਨਾਂ ਦਾ ਜਨਮ ਸਥਾਨ ਦਾ ਵੀ ਪਤਾ ਹੈ ਕਿੱਥੇ ਹੋਇਆ ਹੈ, ਤੇ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਗਵਾਤਾ, ਉਹਨਾਂ ਦਾ ਪਤਾ ਨਹੀਂ। ਕੋਈ ਲਿਖਾਰੀ ਲਿਖਦਾ ਪਿਆ ਹੈ ਪਟਨਾ ਸਾਹਿਬ ਹੋ ਰਿਹਾ ਹੈ, ਕੋਈ ਲਿਖਦਾ ਪਿਆ ਹੈ ਗੱਗੋਮਾਹਲ ਹੋਣ ਡਿਆ ਕਦੀ। ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਚਾਲ ਦੇ ਤਹਿਤ, ਕਿਉਂਕਿ ਰੰਗਰੇਟਿਆਂ ਦੀਆਂ ਕੁਰਬਾਨੀਆਂ ਬੜੀਆਂ ਤਗੜੀਆਂ ਨੇ ਸਿੱਖ ਪੰਥ ਦੇ ਵਿੱਚ, ਬੜਾ ਬੜੇ ਤਗੜੇ ਰੁਤਬੇ ਜਿਹੜੇ ਪਾਏ ਕਿੰਨਲ ਦੇ ਇਹਨਾਂ ਰੰਗਰੇਟਿਆਂ ਨੇ ਪਾਏ ਨੇ। ਇਸ ਕਰਕੇ ਉਹ ਕਹਿੰਦੇ ਕਿ ਇਹਨਾਂ ਦਾ ਹੌਲੀ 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 ਇਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚੋਂ ਖਤਮ ਕਰ ਦਿਓ, ਇਹਨਾਂ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਜੇ ਤੇ ਜਿਹੜਾ ਅਸੀਂ ਘੜੰਮ ਚੌਧਰੀ ਪੰਥ ਤੇ ਬਣੇ ਰਹੀਏ।
ਕੀ ਤੁਹਾਡੀ ਸੋਚ ਇਹੀ ਹੈ ਕਿ ਇਹ ਲੋਕ ਤੁਹਾਡੇ ਜਿਹੜੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ ਤੁਹਾਡੇ ਕਮਿਊਨਿਟੀ ਦੇ ਲੋਕਾਂ ਨੇ, ਰੰਗਰੇਟੇ ਸਿੰਘਾਂ ਨੇ, ਉਹਨੂੰ ਦਬਾ ਰਹੇ ਨੇ, ਇਤਿਹਾਸ ਨੂੰ ਦਬਾ ਰਹੇ ਨੇ?
ਬਿਲਕੁਲ ਜੀ। ਵੇਖੋ, ਮੈਨੂੰ ਇੱਕ ਗੱਲ ਦੱਸੋ, ਅੱਜ ਤੱਕ ਮੰਜੀ ਸਾਹਿਬ ਵਿਖੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਮਨਾਇਆ ਅੱਜ ਤੱਕ? ਜੇ ਮਨਾਇਆ ਤਾਂ ਦੱਸੋ। ਕੇਵਲ ਹੁਣ ਆਣ ਕੇ ਤਖਤ ਸ੍ਰੀ ਅਨੰਦਪੁਰ ਕੇਸਗੜ੍ਹ ਸਾਹਿਬ ਆਣ ਕੇ ਜਿਹੜਾ ਹੈ ਜਨਮ ਦਿਹਾੜਾ ਜਿਹੜਾ ਹੈ, ਪ੍ਰਕਾਸ਼ ਦਿਹਾੜਾ, ਉਹ ਮਨਾਇਆ ਜਾ ਰਿਹਾ ਹੈ, ਉਹ ਵੀ ਹੁਣ ਜ਼ੋਰ ਪਿਆ ਹੈ ਤਦ। ਬਾਕੀ ਉੱਥੇ ਮਨਾਇਆ ਜਾ ਰਿਹਾ। ਹੋਰ ਕਿਸੇ ਵੀ ਜਥੇਬੰਦੀ ਦੇ ਵਿੱਚ ਜਾਂ ਹੋਰ ਵੀ ਜਿਹੜੇ ਨਾਲ ਦਲ ਪੰਥ ਨੇ ਉਹਨਾਂ 'ਚ ਮਨਾਇਆ ਜਾਂਦਾ, ਨਹੀਂ ਮਨਾਇਆ ਜਾਂਦਾ, ਕਿਉਂਕਿ ਉਹ ਇਹ ਕਹਿੰਦੇ ਇਹ ਤੇ ਮਜ਼ਹਬੀਆਂ ਦਾ ਸ਼ਹੀਦ ਹੋਇਆ ਏ, ਉਹ ਮਨਾਉਣ ਚਾਹੇ ਨਾ ਮਨਾਉਣ।
ਇਹ ਸਨ ਬਾਬਾ ਗੁਰਦਿਆਲ ਸਿੰਘ ਜੀ, ਜਿਨ੍ਹਾਂ ਦਾ ਸ਼ਿਕਵਾ ਹੈ ਕਿ ਸਾਡੇ ਇਤਿਹਾਸ ਨੂੰ, ਸਾਡੀਆਂ ਕੁਰਬਾਨੀਆਂ ਨੂੰ ਅੱਜ ਵੀ ਜਿਹੜਾ ਵਾ ਉਹ ਪਛਾੜਿਆ ਜਾ ਰਿਹਾ, ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਹੋਰ ਵੀਰ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਧੰਨਵਾਦ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਗੁਰਦਿਆਲ ਸਿੰਘ ਜੀ ਸਾਡੇ ਨਾਲ। ਵੀਰ ਜੀ, ਕਿਵੇਂ ਦੇਖਦੇ ਹੋ ਜਿਹੜੀ ਆ ਬੇਅਦਬੀ ਦਾ, ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਆ, ਪੂਰੇ ਵਿਸ਼ਵ ਦੇ ਵਿੱਚ ਜਿਹੜੀ ਆ ਪੂਰਾ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਇਹ ਬਹੁਤ ਹੀ ਨਿੰਦਣਯੋਗ ਘਟਨਾ ਕੀਤੀ ਹੈ?
ਬਿਲਕੁਲ ਜੀ, ਨਿੰਦਣਯੋਗ ਘਟਨਾ, ਕਿਉਂਕਿ ਜਿਸ ਤਰ੍ਹਾਂ ਟਰੈਕਟਰ ਦੇ ਮਗਰ ਪਾ ਕੇ ਨਿਸ਼ਾਨ ਸਾਹਿਬ ਨੂੰ ਧੋਇਆ ਜਾ ਰਿਹਾ, ਇੱਕ ਤਾਂ ਧੱਜੀਆਂ ਉਡਾਈਆਂ ਗਈਆਂ ਮਰਿਆਦਾ ਦੀਆਂ। ਉਹਨਾਂ ਵੱਲੋਂ ਕਾਫੀ ਬਿਆਨ ਵੀ ਦਾਗੇ ਗਿਆ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲਈ ਹੈ। ਜੇ ਮਨਜ਼ੂਰੀ ਲਈ ਗਈ ਹੀ, ਉਹਦਾ ਲੈਟਰ ਕਿਉਂ ਨਹੀਂ ਦਿਖਾਇਆ ਗਿਆ ਅਜੇ ਤੱਕ? ਫਿਰ ਜਦੋਂ ਆਪਾਂ ਨਿਸ਼ਾਨ ਸਾਹਿਬ ਕੋਈ ਵਧਾਉਣਾ ਨਾ, ਬੜੇ ਸਤਿਕਾਰ ਦੇ ਨਾਲ ਉਹਨੂੰ ਜਾਂ ਤੇ ਬਲੇਡ ਦੇ ਨਾਲ ਕੱਟ ਕੇ ਬੜੇ ਸਤਿਕਾਰ ਦੇ ਨਾਲ ਹੱਥਾਂ 'ਚ ਫੜਿਆ ਜਾਂਦਾ। ਉਹ ਵੀ ਉਹ ਵੀ ਸਿੱਧਾ ਨੰਗੇ ਹੱਥ ਨਹੀਂ ਕੋਈ ਫੜਦਾ, ਆਪਦਾ ਸਰੋਪਾ ਲੈ ਕੇ ਉਹਦੇ ਨਾਲ ਫੜੂਗਾ। ਇਹ ਤਾਂ ਟਰੈਕਟਰ ਮਗਰ ਪਾ ਕੇ ਤੁਸੀਂ ਉਹਨੂੰ ਧੂ ਰਹੇ ਹੋ।
ਸੰਗਤ ਦੀ ਵੀ ਇਕੱਤਰਤਾ ਕੀਤੀ ਜਾਂਦੀ।
ਬਿਲਕੁਲ ਇਕੱਤਰ ਕੀਤੀ ਕੀਤੀ ਜਾਂਦੀ ਹੈ, ਬਿਲਕੁਲ ਬੇਅਦਬੀ ਹੈ ਜੀ, ਸ਼ਰੇਆਮ ਬੇਅਦਬੀ ਹੈ। ਇਹਦਾ ਇਨਸਾਫ ਮਿਲਣਾ ਚਾਹੀਦਾ ਰੰਗਰੇਟੇ ਸਿੰਘਾਂ ਨੂੰ
ਜੀ। ਜੇ ਗੱਲ ਕਰ ਲਈਏ, ਜਿਸ ਤਰ੍ਹਾਂ ਟਰੈਕਟਰ ਦੇ ਮਗਰ ਨਿਸ਼ਾਨ ਸਾਹਿਬ ਨੂੰ ਧੋਇਆ ਜਾ ਰਿਹਾ, ਉਸ ਤੋਂ ਪਹਿਲਾਂ ਸਾਡੇ ਯੋਧੇ ਜਿਹੜੇ ਸੀ ਦਿੱਲੀ ਤੋਂ ਜਿਹੜੀ ਸੀ ਮੁਗਲਾਂ ਦੀ ਕਹਿ ਲਈਏ ਕਿ ਕੁਰਸੀ ਧੂ ਕੇ ਜਿਹੜੇ ਦਰਬਾਰ ਸਾਹਿਬ ਤੱਕ ਲੈ ਆਈ, ਤੇ ਅੱਜ ਇਹਨਾਂ ਨੂੰ ਇਹ ਸ਼ਰਮ ਨਾ ਆਈ ਕਿ ਅਸੀਂ ਕਿੱਡੀ ਗੰਦੀ ਖਿਲਾਉਣੀ ਹਰਕਤ ਕਰਨ ਲੱਗੇ ਹਾਂ।
ਵੇਖੋ ਜੀ, ਇਤਿਹਾਸ ਨੂੰ ਛੇੜਾਂਗੇ ਨਾ ਤੇ ਫਿਰ ਤਾਂ ਬਹੁਤ ਕੁਝ ਨਿਕਲਦਾ ਹੈ। ਇਤਿਹਾਸ ਜਿਹੜਾ ਸਾਡਾ ਉਹ ਸਰਵੋੱਚਤਮ ਹੈ, ਜਿਹਨੂੰ ਜਿਹਦਾ ਕੋਈ ਤੋੜ ਨਹੀਂ ਹੈਗਾ। ਇੱਕ ਆਪਾਂ ਜਿਹੜੀ ਅੱਜ ਦੇ ਵਿਸ਼ੇ ਤੇ ਰਹੀਏ ਨਾ, ਤੇ ਵਿਸ਼ੇ ਦੀ ਗੱਲ ਇਹ ਆ ਵੀ ਜਿਸ ਤਰ੍ਹਾਂ ਉਹ ਉਹਨਾਂ ਨੇ ਇੱਕ ਬਿਆਨ ਦਾਗਿਆ ਕਿ ਮੈਂ ਵੀਹ ਸਾਲ ਤੋਂ ਜ਼ਮੀਨ ਵਾਹ ਰਿਹਾ, ਹਨਾ, ਤੇ ਵੀਹ ਸਾਲ ਤੋਂ ਜੇ ਤੂੰ ਜ਼ਮੀਨ ਵਾਹ ਰਿਹਾ ਭਾਈ ਕਾਰਪੋਰੇਸ਼ਨ ਦੀ, ਤੇ ਉਹਦਾ ਠੇਕਾ ਵੀ ਤੇ ਦਿੱਤਾ ਹੀ ਹੋਊਗਾ, ਉਹਦੀਆਂ ਰਸੀਤਾਂ ਕਿੱਥੇ ਆ? ਤਾਂ ਇੱਕ ਬੰਦੇ ਨੂੰ ਵੀਹ ਸਾਲ ਕਾਰਪੋਰੇਸ਼ਨ ਨੇ ਕਿਵੇਂ ਜ਼ਿੰਮੇਵਾਰੀ ਦੇ ਦਿੱਤੀ ਵੀ ਤੂੰ ਵੀਹ ਸਾਲ ਤੱਕ ਇੱਕੋ ਹੀ ਬੰਦਾ ਜ਼ਮੀਨ ਵਾਹ ਲੇ? ਕੀ ਗੱਲ, ਦੂਜੇ ਪਿੰਡ 'ਚ ਪਿੰਡ ਪਿੰਡ 'ਚ ਬੰਦੇ ਹੈ ਨਹੀਂ ਹੋਰ?
ਗੁਰਦਿਆਲ ਜੀ, ਇਹ ਗੱਲ ਮਸਲਾ ਤੇ ਅੱਜ ਬੇਅਦਬੀ ਦਾ ਤਾਂ ਹੈ ਹੀ ਹੈ। ਜੇ ਅਸੀਂ ਪਿੰਡਾਂ ਦੇ ਵਿੱਚ ਵੀ ਝਾਤ ਮਾਰ ਲਈਏ ਤੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਛੱਪੜ ਹੁੰਦੇ ਸੀ, ਉਹ ਵੀ ਇਹਨਾਂ ਲੋਕਾਂ ਨੇ ਅੱਜ ਉਹਨਾਂ ਦੇ ਵਿੱਚ ਆਪਣੀਆਂ ਹਵੇਲੀਆਂ ਬਣਾ ਲਈਆਂ ਨੇ, ਉੱਥੇ ਆਪਣੇ ਪਸ਼ੂ ਬੰਨ੍ਹਦੇ ਨੇ ਜਾਂ ਇਹਨਾਂ ਨੇ ਉਹ ਜਗ੍ਹਾ ਵਲ ਲਈਆਂ ਨੇ। ਕੀ ਲੱਗਦਾ ਤੁਹਾਨੂੰ ਇਹਨਾਂ ਦਾ ਕੱਲਿਆਂ ਦਾ ਹੱਕ ਆ ਵੀ ਸਰਕਾਰੀ ਜ਼ਮੀਨਾਂ ਦੱਬਣ ਦਾ?
ਅੰਤ ਤੇ ਅੱਤ ਦਾ ਨਾ ਸਿਰਫ ਅੱਧਕ ਤੇ ਟਿੱਪੀ ਦਾ ਹੀ ਫਰਕ ਹੈ, ਹਨਾ। ਜਦ ਕਹਿੰਦੇ ਇੱਕ ਸਿਆਣਿਆਂ ਦੀ ਕਹਾਵਤ ਹੁੰਦੀ ਵੀ ਜਦੋਂ ਬੰਦੇ ਦੇ ਜਦੋਂ ਦੁਨੀਆ ਦਾ ਅੰਤ ਆਉਂਦਾ ਨਾ, ਜਿਹਦਾ ਅੰਤ ਆਉਂਦਾ ਉਹ ਜਾਂ ਛੱਪੜਾਂ ਨੂੰ ਪੈਂਦੀ ਤੇ ਜਾਂ ਮੜੀਆਂ ਨੂੰ ਪੈਂਦੀ ਹੈ, ਹਨਾ। ਇਹਨਾਂ ਛੱਪੜ ਵੀ ਵਾਲੇ, ਮੜੀਆਂ ਵੀ ਵਾਹ ਲੀਆਂ, ਪੈ ਵੀ ਵਾਲੇ। ਤੁਸੀਂ ਵੇਖਿਆ ਹੋਣਾ ਵੀ ਸੜਕਾਂ ਦੇ ਨਾਲ ਨਾਲ ਜੇ ਕਿਤੇ ਅੱਗੇ ਸੜਕ ਨਾ ਹੋਵੇ, ਸੜਕ ਦੇ ਉੱਤੇ ਵੀ ਝੋਨਾ ਲਾ ਲੈਣ, ਹਨਾ। ਇਹ ਸਾਰਿਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਵਿੱਚ ਚੰਗੇ ਬੰਦੇ ਵੀ ਹੈਗੇ ਜਿਹੜੇ ਮਿੱਟੀ ਲਾ ਵੀ ਰਹੇ, ਹਨਾ। ਤੁਸੀਂ ਵੇਖਿਆ ਹੋਊਗਾ ਇੱਕ ਦੋ ਵੀਡੀਓ ਵਾਇਰਲ ਹੁੰਦੀਆਂ ਵੀ ਉਹ ਕਿਸਾਨ ਭਰਾ ਆਪ ਮਿੱਟੀ ਲਾ ਰਹੇ, ਚੰਗੇ ਬੰਦੇ ਵੀ ਹੈਗੇ ਪਰ।
ਚੰਗੇ ਵੀ ਹੈਗੇ।